ਫਟੇ ਵੀ ਆਉਣ ਤੋਂ ਕਿਹਾ ਮਾਤਾ ਨੂੰ ਕਾਕੇ ਤੁਹਾਡੇ ਦਰਸ਼ਨ ਨਹੀਂ ਹੁੰਦੇ ਇਹਨਾਂ ਨੇ ਕਿਹਾ ਮਾਤਾ ਸਾਹਿਬ ਜੀ ਅਸੀਂ ਹੁਣ ਅਕਾਲ ਬਾਣਾ ਪੈ ਰਿਹਾ ਹੋਇਆ ਹੈ ਸਾਡਾ ਸੀਸ ਦਿਸਣ ਵਾਲਾ ਨਹੀਂ ਹੈ ਉਸ ਵੇਲੇ ਕਿਹਾ ਮਾਤਾ ਜੀ ਨੇ ਅਸੀਂ ਵੀ ਚੱਲਣਾ ਚਾਹੁੰਦੇ ਹਾਂ ਸੱਚਖੰਡ ਨੂੰ ਉਸ ਵੇਲੇ ਦੀਆਂ ਗੱਲਾਂ ਕਈਆਂ ਤੁਲਕਾਂ ਨਹੀਂ ਇਤਿਹਾਸਾਂ ਤੋਂ ਲੈ ਕੇ ਲਿਖਿਆ ਕਿ ਮਾਤਾ ਨੂੰ ਟੋਡਣ ਵਾਲ ਨੂੰ ਕਿਹਾ ਹੀਰਾ ਦੇ ਦੇ ਸਾਨੂੰ ਅਸੀਂ ਚੱਕ ਲਈਏ ਕਈਆਂ ਨੇ ਕਿਹਾ ਮਾਤਾ ਸਾਹਿਬ ਮਹਿਲ ਤੋਂ ਗਿਰ ਕੇ ਸ਼ਹੀਦ ਹੋਏ ਹੈ ਪਰ ਇਹ ਗੱਲ ਨਹੀਂ ਹੈ ਮਾਤਾ ਸਾਹਿਬ ਜੀ ਕਾ ਜੋਗਾ ਵਿਆਸੀ ਸਨ ਜਿਨ੍ਹਾਂ ਬਾਬਤ ਵਿੱਚ ਇਤਨਾਲ ਦੀ ਗੁਰੂ ਗੋਬਿੰਦ ਸਿੰਘ ਸਾਹਿਬ ਲਿਖਿਆ ਤਤਮਾਤ ਉਮਰ ਅਲਖ ਆਰਾਧਾ ਉਹ ਵੀ ਜੋਗ ਸਾਧਨਾ ਸਾਧਾ ਜਿੱਥੇ ਗੁਰੂ ਮਹਾਰਾਜ ਸਾਹਿਬ 26 ਸਾਲ ਪੋਰੇ ਜੀ ਬਾਬੇ ਬਕਾਲੇ ਤਪ ਕਰਦੇ ਰਹੇ ਉੱਥੇ ਮਾਤਾ ਵੀ ਜੋਗ ਜੋਗ ਦੇ ਨਾਲ ਪਰਮੇਸ਼ਰ ਜੁੜ ਕੇ ਸਮਨ ਕਰਦੇ ਰਹਿੰਦੇ ਸਨ ਇਹ ਮਾਤਾ ਸਾਹਿਬ ਜੀ ਨੂੰ ਉਸ ਵਕਤ ਜਲ ਮੰਗਵਾ ਕੇ ਇਸ਼ਨਾਨ ਕਰਕੇ ਸ੍ਰੀ ਜਪਸਾਹ ਦਾ ਪਾਠ ਕੀਤਾ ਸੁਖਨੀ ਸਾਹਿਬ ਦਾ ਪਾਠ ਕੀਤਾ ਹੈ ਤੇ ਆਪਣੀ ਸਤੰਤਰਤਾ ਨਾਲ ਬੈਠਿਆ ਨੇ ਦਸਵੇਂ ਗਾਇਸ ਸਿੰਘ ਜਿਵੇਂ ਜੋਗਾ ਵਿਆਸੀ ਪ੍ਰਾਨ ਖਿੱਚ ਲੈਂਦਾ ਕੋਈ ਦਸਵੇਂ ਦਵਾਰ ਦੇ ਥਾਣੀ ਮਾਤਾ ਜੀ ਨੇ ਪ੍ਰਾਨ ਛੱਡੇ ਹਨ ਹੈ